ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Dil Di Reejh channel ਤੇ। ਤੇ ਆਓ ਆਪਾਂ ਸਟੋਰੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਰਜੇਸ਼ ਨੇ ਮਾਂ ਨੂੰ ਕਿਹਾ, ਮਾਂ ਤੂੰ ਘਰ ਰਹਿ, ਤੇਰੇ ਲਈ ਪਿੰਡ ਠੀਕ ਹੈ, ਪਿੰਡ ਵਿੱਚ ਤੇਰਾ ਜੀਅ ਲੱਗਦਾ, ਸ਼ਹਿਰ ਨਹੀਂ ਤੂੰ ਰਹਿ ਸਕਦੀ, ਐਵੇਂ ਕਲਪਨਾ ਨਾਲ ਲੜਦੀ ਰਹਿੰਦੀ ਏਂ। ਰਜੇਸ਼ ਦੀ ਮਾਂ ਨੇ ਕਿਹਾ, ਨਾ ਪੁੱਤ, ਮੈਂ ਨਹੀਂ ਜਾਂਦੀ ਕਦੇ ਸ਼ਹਿਰ, ਤੁਸੀਂ ਸੌਖੇ ਰਹੋ ਬਸ। ਰਜੇਸ਼ ਤੇ ਕਲਪਨਾ ਦੋਨੋਂ ਸ਼ਹਿਰ ਵਾਲੇ ਘਰ ਆ ਗਏ। ਕਲਪਨਾ ਆਪਦੇ ਘਰ ਇਕੱਲੀ ਮਰਜ਼ੀ ਨਾਲ ਸੌਖੀ ਜ਼ਿੰਦਗੀ ਜਿਉਂਦੀ। ਪਿੰਡ ਕਦੇ-ਕਦੇ ਸੱਸ ਦਾ ਪਤਾ ਲੈਣ ਲਈ ਚਲੀ ਜਾਂਦੀ, ਪਰ ਕਦੇ ਨਾ ਰਹਿੰਦੀ, ਨਾ ਕਦੇ ਸੱਸ ਦੀ ਸੇਵਾ ਕਰਦੀ। ਰਜੇਸ਼ ਨੇ ਸਾਲ ਤੱਕ ਆਪਣਾ ਨਵਾਂ ਘਰ ਬਣਾ ਲਿਆ। ਕਲਪਨਾ, ਰਜੇਸ਼ ਤੇ ਉਹਨਾਂ ਦਾ ਬੇਟਾ ਵਧੀਆ ਰਹਿੰਦੇ ਤੇ ਕਲਪਨਾ ਆਪਣਾ ਬੇਟੇ ਦਾ ਆਪਣੀ ਮਰਜ਼ੀ ਨਾਲ ਪਾਲਣ ਪੋਸ਼ਣ ਕਰਦੀ। ਇਸ ਤਰ੍ਹਾਂ ਹੀ ਦਿਨ ਬੀਤਣ ਲੱਗੇ। ਦੋ ਸਾਲ ਬਾਅਦ ਕਲਪਨਾ ਦੇ ਘਰ ਇੱਕ ਹੋਰ ਬੇਟੇ ਨੇ ਜਨਮ ਲਿਆ। ਇਸ ਵਾਰ ਰਜੇਸ਼ ਨੇ ਬੱਚੇ ਦੇ ਜਨਮ ਵੇਲੇ ਮਾਂ ਨੂੰ ਆਪਣੇ ਕੋਲ ਨਹੀਂ ਸੱਦਿਆ। ਰਜੇਸ਼ ਪਿੰਡ ਜਾ ਕੇ ਬਸ ਮਠਿਆਈ ਦੇ ਕੇ ਆ ਗਿਆ ਸੀ। ਮਾਂ ਦੇ ਕੋਲ ਦਸ ਮਿੰਟ ਤੱਕ ਬੈਠਿਆ ਤੇ ਘਰ ਸ਼ਹਿਰ ਵਾਪਸ ਆ ਗਿਆ। ਇੱਕ ਵਾਰ ਵੀ ਮਾਂ ਨੂੰ ਨਹੀਂ ਕਿਹਾ ਕਿ ਮਾਂ ਮੇਰੇ ਨਾਲ ਚੱਲ, ਮੈਂ ਤੁਹਾਨੂੰ ਲਿਜਾਣ ਵਾਸਤੇ ਆਇਆ ਹਾਂ। ਮਾਂ ਦਾ ਜੀਅ ਕਰਦਾ ਸੀ ਪੋਤਿਆਂ ਨੂੰ ਦੇਖਣ ਨੂੰ। ਮਾਂ ਨੇ ਕੁਝ ਕਿਹਾ ਨਹੀਂ, ਮੈਂ ਪੋਤੇ ਨੂੰ ਦੇਖਣ ਜਾਣਾ। ਰਜੇਸ਼ ਆਪਣੇ ਘਰ ਬੱਚਿਆਂ ਨਾਲ ਖੁਸ਼ ਰਹਿੰਦਾ, ਕੰਮ ਤੇ ਜਾਂਦਾ, ਟਾਈਮ ਨਾਲ ਵਾਪਸ ਆ ਜਾਂਦਾ। ਛੁੱਟੀ ਵਾਲੇ ਦਿਨ ਕਲਪਨਾ ਤੇ ਬੱਚਿਆਂ ਨੂੰ ਲੈ ਕੇ ਘੁੰਮਣ ਲੈ ਜਾਂਦਾ। ਕਲਪਨਾ ਦੇ ਬੱਚੇ ਰਵੀ ਤੇ ਵਿੱਕੀ। ਰਵੀ ਵੱਡਾ ਜੋ ਹੁਣ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਵਿੱਕੀ ਹਾਲੇ ਛੋਟਾ। ਕਲਪਨਾ ਦੇ ਪਿੰਡ ਦੀ ਰਮਨ ਨੇ ਵੀ ਸ਼ਹਿਰ ਵਿੱਚ ਪਾਰਲਰ ਦੀ ਦੁਕਾਨ ਖੋਲ੍ਹ ਲਈ ਕਿਰਾਏ ਤੇ, ਪਰ ਘਰ ਕਲਪਨਾ ਦੇ ਘਰ ਦੇ ਕੋਲ ਹੀ ਲੈ ਲਿਆ। ਰਮਨ ਦਾ ਕਿਰਾਏ ਵਾਲਾ ਘਰ ਛੋਟਾ ਸੀ, ਪਰ ਥੋੜ੍ਹੇ ਟਾਈਮ ਬਾਅਦ ਹੀ ਰਮਨ ਨੇ ਆਪਦਾ ਘਰ ਮੁੱਲ ਲੈ ਲਿਆ ਸੀ, ਕਿਉਂਕਿ ਪਿੰਡ ਵਿਚਲਾ ਉਹਨੇ ਆਪਦਾ ਹਿੱਸਾ ਵੰਡ ਕੇ ਲੈ ਆਏ ਸੀ। ਰਮਨ ਦੇ ਘਰ ਵਾਲਾ ਬਿੰਦਰ, ਜਿਸ ਕੋਲ ਆਪਦੀ ਗੱਡੀ ਸੀ, ਕਿਰਾਏ ਤੇ ਚਲਾਉਂਦਾ ਸੀ। ਰਮਨ ਜੋ ਕਿ ਕਲਪਨਾ ਦੇ ਪਿੰਡ ਦੀ ਹੈ, ਉਹਦੀ ਸਹੇਲੀ ਬਣ ਗਈ। ਰਮਨ ਦੇ ਦੋ ਬੱਚੇ, ਇੱਕ ਬੇਟੀ ਤੇ ਇੱਕ ਬੇਟਾ। ਬੇਟੀ ਮਨਪ੍ਰੀਤ ਕੌਰ ਅਤੇ ਬੇਟਾ ਲਵਪ੍ਰੀਤ ਸਿੰਘ। ਲਵਪ੍ਰੀਤ ਪੜ੍ਹਦਾ ਸੀ, ਮਨਪ੍ਰੀਤ ਹਾਲੇ ਛੋਟੀ ਸੀ, ਸਾਲ ਦੀ ਹੋਈ ਸੀ। ਕਲਪਨਾ ਤੇ ਰਮਨ ਦੇ ਦੋਨਾਂ ਘਰਾਂ ਵਿੱਚ ਆਉਣਾ ਜਾਣਾ ਬਹੁਤ ਸੀ। ਰਮਨ ਸਵੇਰੇ ਘਰ ਦਾ ਕੰਮ ਜਲਦੀ ਨਿਬੇੜ ਕੇ ਦੁਕਾਨ ਤੇ ਚਲੀ ਜਾਂਦੀ। ਬੇਟੇ ਨੂੰ ਸਕੂਲ ਭੇਜ ਕੇ ਬੇਟੀ ਮਨਪ੍ਰੀਤ ਨੂੰ ਨਾਲ ਲੈ ਜਾਂਦੀ। ਕਲਪਨਾ ਨੂੰ ਹਮੇਸ਼ਾ ਘਰ ਸਾਫ਼ ਸੁਥਰਾ ਚਾਹੀਦਾ, ਤਾਂ ਕਰਕੇ ਕਲਪਨਾ ਪਹਿਲਾਂ ਸਾਰੇ ਘਰ ਦੀ ਸਫਾਈ ਕਰਦੀ। ਵਿੱਕੀ ਖੇਡਦਾ ਸਾਮਾਨ ਖਿਲਾਰਦਾ ਰਹਿੰਦਾ। ਸਾਰਾ ਦਿਨ ਕਲਪਨਾ ਸਾਮਾਨ ਚੁੱਕਦੀ ਰਹਿੰਦੀ। ਬੱਚਿਆਂ ਨੂੰ ਹਮੇਸ਼ਾ ਸਖਤੀ ਨਾਲ ਰੱਖਦੀ।
ਕਲਪਨਾ ਹਰ ਵਕਤ ਸਫਾਈ ਦੇ ਕਾਨੂੰਨ ਸਿਖਾਉਂਦੀ। ਛੁੱਟੀ ਵਾਲੇ ਦਿਨ ਦੋਨੋਂ ਬੇਟੇ ਕਲਪਨਾ ਦੇ ਰਮਨ ਕੋਲ ਜਾਂਦੇ, ਉਸ ਕੋਲ ਰਹਿੰਦੇ, ਕਿਉਂਕਿ ਰਮਨ ਦਾ ਸੁਭਾਅ ਸਖਤ ਨਹੀਂ ਸੀ। ਛੁੱਟੀ ਵਾਲੇ ਦਿਨ ਬੱਚਿਆਂ ਨਾਲ ਬਣ ਜਾਂਦੀ। ਇਸ ਕਰਕੇ ਵਿੱਕੀ ਤੇ ਰਵੀ ਨੂੰ ਰਮਨ ਕੋਲ ਜਾਣਾ ਪਸੰਦ ਸੀ। ਛੁੱਟੀ ਵਾਲੇ ਦਿਨ ਕਲਪਨਾ ਵੀ ਰਮਨ ਕੋਲ ਚਲੀ ਜਾਂਦੀ। ਸਾਰਾ ਦਿਨ ਗੱਲਾਂ ਕਰਦੀਆਂ ਰਹਿੰਦੀਆਂ, ਕਦੇ ਸ਼ਾਮ ਨੂੰ ਬਾਜ਼ਾਰ ਚਲੀਆਂ ਜਾਂਦੀਆਂ। ਛੁੱਟੀ ਵਾਲੇ ਦਿਨ ਘੁੰਮਣ ਵੀ ਸਾਰੇ ਇਕੱਠੇ ਜਾਂਦੇ। ਪਿੰਡ ਦੋਵਾਂ 'ਚ ਕੋਈ ਨਾ ਜਾਂਦੀ, ਸੱਸ ਨਾਲ ਦੋਨਾਂ ਦੀ ਬਣਦੀ ਨਹੀਂ ਸੀ। ਰਮਨ ਕਹਿੰਦੀ, ਕਲਪਨਾ ਦੇਖ, ਸਾਰਾ ਦਿਨ ਕੰਮ ਕਰਕੇ ਦੁਕਾਨ ਵੀ ਸਾਂਭਦੀ ਹਾਂ, ਬੱਚੇ ਵੀ, ਪੈਸਾ ਆਈਂ ਬਣਦਾ, ਐਵੇਂ ਪਿੰਡ ਵਿੱਚ ਬੈਠੇ ਗੱਲਾਂ ਮਾਰਦੇ ਐ। ਸੱਸ ਉਹਨੂੰ ਵਿਹਲੀ ਬੈਠੀ ਨੂੰ ਨਖਰੇ ਕਰਨ ਤੋਂ ਬਿਨਾਂ ਕੁਝ ਨਹੀਂ ਆਉਂਦਾ। ਕਲਪਨਾ ਕਹਿੰਦੀ, ਤੇ ਹੋਰ ਰਮਨ, ਤੂੰ ਨਿਕਲ ਆਈ ਪਿੰਡ ਵਾਲੇ ਘਰੋਂ, ਕੁਝ ਨਹੀਂ ਬਣਦਾ, ਹੁਣ ਵਧੀਆ ਜ਼ਿੰਦਗੀ ਜੀ ਲੈਂਦੇ ਹੋ। ਰਮਨ ਕਹਿੰਦੀ, ਮੇਰੀ ਸੱਸ ਹਰ ਵਕਤ ਪੁਰਾਣੇ ਖਿਆਲ ਹਮੇਸ਼ਾ ਬੋਲਦੀ ਐ, ਕੁੜੇ ਸਿਰ ਤੇ ਚੁੰਨੀ ਲੈ, ਕੁੜੇ ਉੱਚੀ ਨਾ ਬੋਲ, ਰਮਨ ਘਰ ਵਾਲੇ ਦਾ ਨਾਮ ਨਾ ਲੈ। ਲੈ ਦੱਸ ਭਲਾ ਕਲਪਨਾ, ਨਾਮ ਲੈਣ ਨਾਲ ਕੀ ਹੋ ਜਾਂਦਾ ਏ? ਇਹ ਪੁਰਾਣੇ ਖਿਆਲ ਮੈਨੂੰ ਚੰਗੇ ਨਹੀਂ ਲੱਗਦੇ। ਕਲਪਨਾ ਕਹਿੰਦੀ, ਸਾਡੇ ਤਾਂ ਜ਼ਿਆਦਾ ਕਰਦੇ ਐ ਵਹਿਮ, ਮੈਨੂੰ ਨਹੀਂ ਚੰਗੇ ਲੱਗਦੇ, ਤਾਂ ਹੀ ਤਾਂ ਮੇਰੀ ਨਹੀਂ ਬਣੀ ਮੇਰੀ ਸੱਸ ਨਾਲ, ਤਾਂ ਹੀ ਕਹਿ ਦਿੱਤਾ ਜਾਂ ਤੂੰ ਪਿੰਡ ਰਹਿ ਜਾ ਕੇ। ਰਮਨ ਕਹਿੰਦੀ, ਹੁਣ ਤੂੰ ਦੇਖ, ਘਰੇ ਜਿਵੇਂ ਮਰਜ਼ੀ ਫਿਰਦੇ ਆ ਬਿਨਾਂ ਚੁੰਨੀ ਤੋਂ, ਕੱਪੜੇ ਜਿਹੋ ਜਿਹੇ ਮਰਜ਼ੀ ਪਾ ਲਵੋ, ਕੋਈ ਫਿਕਰ ਨਹੀਂ। ਤਾਂ ਮੇਰਾ ਸਹੁਰਾ ਕੱਪੜਿਆਂ ਪਿੱਛੇ ਬਹੁਤ ਬੋਲਦਾ। ਹੁਣ ਪਾਰਲਰ ਦਾ ਕੰਮ ਰਾਤ ਤੱਕ ਚੱਲਦਾ, ਅੱਧੀ ਰਾਤ ਹੋ ਜਾਂਦੀ ਸੀ ਤੇ ਮੇਰਾ ਸਹੁਰਾ ਗਾਲਾਂ ਕੱਢਦਾ ਮੈਨੂੰ, ਘਰ ਟਾਈਮ ਨਾਲ ਆਇਆ ਕਰ, ਅੱਧੀ ਰਾਤ ਤੱਕ ਫਿਰਦੀ ਆਂ ਸੜਕਾਂ ਤੇ, ਬਹੁਤ ਕੁਝ ਬੋਲਦਾ। ਕਲਪਨਾ ਕਹਿੰਦੀ, ਠੀਕ ਕੀਤਾ ਤੂੰ ਸ਼ਹਿਰ ਆ ਕੇ, ਜਵਾਕਾਂ ਦੀ ਜ਼ਿੰਦਗੀ ਬਣ ਜਾਊ, ਨਾਲੇ ਆਪਾਂ ਵੀ ਵਧੀਆ ਜ਼ਿੰਦਗੀ ਜੀਵਾਂਗੇ। ਦੋਨੋਂ ਕਿੰਨਾ ਟਾਈਮ ਗੱਲਾਂ ਕਰਦੀਆਂ, ਸ਼ਾਮ ਨੂੰ ਘਰੇ ਆਪੋ ਆਪਣੇ ਘਰ ਚਲੀਆਂ ਜਾਂਦੀਆਂ। ਅਗਲੀ ਸਵੇਰ ਤੋਂ ਫਿਰ ਉਹੀ ਕੰਮ ਕਾਜ ਸ਼ੁਰੂ ਦੋਵਾਂ ਦੇ। ਬਸ ਛੁੱਟੀ ਵਾਲੇ ਦਿਨ ਮਿਲਦੀਆਂ ਦੋਨੋਂ, ਸਾਰਾ ਦਿਨ ਬੈਠਦੀਆਂ। ਰਜੇਸ਼ ਦੀ ਕਮਾਈ ਦੇ ਕਰਕੇ ਕਲਪਨਾ ਦਾ ਘਰ ਵਧੀਆ ਚੱਲਦਾ, ਬਹੁਤ ਵਧੀਆ, ਚੰਗਾ ਰਹਿਣ ਸਹਿਣ ਹੋ ਗਿਆ। ਰਜੇਸ਼, ਕਲਪਨਾ ਤੇ ਉਹਨਾਂ ਦੇ ਬੱਚੇ ਖੁਸ਼ ਰਹਿੰਦੇ। ਦੋਨੋਂ ਬੇਟੇ ਵਧੀਆ ਸਕੂਲ ਵਿੱਚ ਪੜ੍ਹਨ ਲਾ ਦਿੱਤੇ। ਰਮਨ ਦਾ ਪਾਰਲਰ ਦਾ ਕੰਮ ਵੀ ਵਧੀਆ ਚੱਲ ਪਿਆ। ਰਮਨ ਦੇ ਵੀ ਬੱਚੇ, ਬੇਟਾ ਤੇ ਬੇਟੀ ਪੜ੍ਹਨ ਜਾਂਦੇ। ਰਮਨ ਕੋਲ ਸੱਸ ਕਦੇ-ਕਦੇ ਮਿਲਣ ਆ ਜਾਂਦੀ ਸੀ। ਸ਼ਾਇਦ ਦੂਰ ਰਹਿਣ ਕਰਕੇ ਬਿੰਦਰ ਆਪਦੀ ਮਾਂ ਦਾ ਬਹੁਤ ਕਰਦਾ ਸੀ।
ਬਿੰਦਰ ਤਾਂ ਕਦੇ ਗੱਡੀ ਲੈ ਕੇ ਪਿੰਡ ਮਾਂ ਕੋਲ ਮਿਲਣ ਚਲਿਆ ਜਾਂਦਾ ਸੀ। ਮਾਂ ਨੂੰ ਕੁਝ ਨਾ ਕੁਝ ਫੜਾ ਦਿੰਦੀ। ਬਿੰਦਰ ਨੂੰ ਖੇਤੋਂ ਤਾਜ਼ੀ ਸਬਜ਼ੀ, ਘਰ ਦਾ ਦੁੱਧ, ਹੋਰ ਜੋ ਘਰ ਵਾਸਤੇ ਜ਼ਰੂਰੀ ਸਮਾਨ ਹੁੰਦਾ ਹੈ। ਰਮਨ ਹੁਣ ਖੁਸ਼ ਜਾਂਦੀ ਜਦੋਂ ਸੱਸ ਆਉਂਦੀ ਕੋਲ, ਕਿਉਂਕਿ ਰਮਨ ਦੀ ਸੱਸ ਇੱਕ ਤਾਂ ਕੰਮ ਕਰ ਦਿੰਦੀ ਸੀ ਜਦੋਂ ਰਮਨ ਦੁਕਾਨ ਤੇ ਜਾਂਦੀ, ਇੱਕ ਰਮਨ ਦੀ ਸੱਸ ਆਪਦੀ ਪਿੰਡ ਵਾਲੀ ਨੂੰਹ ਦੀਆਂ ਗੱਲਾਂ ਕਰਦੀ ਰਹਿੰਦੀ। ਰਮਨ ਆਪਦੀ ਸੱਸ ਨਾਲ ਆਪਦੀ ਜਠਾਣੀ ਦੀਆਂ ਚੁਗਲੀਆਂ ਕਰਦੀ। ਰਮਨ ਦੀ ਸੱਸ ਬਸ ਇਹਦੇ ਨਾਲ ਖੁਸ਼ ਰਹਿੰਦੀ ਤੇ ਪਰ ਰਮਨ ਦੀ ਸੱਸ ਸ਼ਹਿਰ ਚਾਰ ਦਿਨ ਹੀ ਰਮਨ ਕੋਲ ਆਉਂਦੀ ਤੇ ਵਾਪਸ ਚਲੀ ਜਾਂਦੀ। ਜਦੋਂ ਰਮਨ ਸਾਰਾ ਕੰਮ ਕਰਵਾਉਣ ਲੱਗ ਜਾਂਦੀ, ਫਿਰ ਉਹ ਪਿੰਡ ਨੂੰ ਚਲੀ ਜਾਂਦੀ। ਰਮਨ ਵੀ ਕਲਪਨਾ ਕੋਲ ਜਠਾਣੀ ਨੂੰ ਮਾੜਾ ਕਹਿਣ ਲੱਗ ਪਈ, ਦੇਖੀ ਕਲਪਨਾ, ਮੇਰੀ ਸੱਸ ਕੰਮ ਕਰਦੀ ਹੈ, ਪਤਾ ਨਹੀਂ ਮੇਰੀ ਜਠਾਣੀ ਤੋਂ ਕਰਾਇਆ ਕਿਉਂ ਜਾਂ ਨਹੀਂ ਜਾਂਦਾ, ਮੈਂ ਤਾਂ ਸੱਸ ਦਾ ਬਹੁਤ ਕਰਦੀ ਹਾਂ। ਰਮਨ ਬੋਲਦੀ, ਕਿਉਂਕਿ ਰਮਨ ਨੂੰ ਬਸ ਆਏਂ ਸੀ ਕਿ ਸੱਸ ਮੇਰੇ ਕੋਲ ਰਹੇ ਤੇ ਘਰ ਦਾ ਕੰਮ ਕਰੇ। ਰਮਨ ਨੂੰ ਇਹ ਵੀ ਸੀ ਕਿ ਜੇ ਸੱਸ ਸਾਰਾ ਕੰਮ ਘਰ ਦਾ ਕੰਮ ਸੰਭਾਲਦੀ ਹੈ ਤਾਂ ਉਹ ਪਾਰਲਰ ਤੇ ਵੱਧ ਟਾਈਮ ਲਾ ਸਕਦੀ ਹੈ। ਕਲਪਨਾ ਦਾ ਸੁਭਾਅ ਐਵੇਂ ਦਾ ਸੀ ਕਿ ਇਸ ਨੇ ਕਦੇ ਨਹੀਂ ਸੱਸ ਨੂੰ ਕਦੇ ਚੰਗੀ ਨਹੀਂ ਕਿਹਾ ਸੀ। ਕਲਪਨਾ ਬੋਲਦੀ ਰਹਿੰਦੀ ਆਪਦੇ ਬੇਟਿਆਂ ਨੂੰ, ਤੁਹਾਡੀ ਦਾਦੀ ਤਾਂ ਪੁਰਾਣੀ ਸੋਚਦੀ ਹੈ, ਆਪਾਂ ਨੂੰ ਅੱਗੇ ਵਧਣ ਨਹੀਂ ਦਿੰਦੀ, ਹਰ ਗੱਲ ਹਰ ਚੀਜ਼ ਵਿੱਚ ਨੁਕਸ ਕੱਢਦੀ ਰਹਿੰਦੀ ਹੈ, ਘਰ ਵਿੱਚ ਕੋਈ ਨਵਾਂ ਸਮਾਨ ਲਿਆਉਣ ਨਹੀਂ ਦਿੰਦੀ, ਕਹਿ ਦਿੰਦੀ ਹੈ ਘਰ ਵਿੱਚ ਨਵਾਂ ਸਮਾਨ ਲਿਆ ਕੇ ਕੀ ਕਰਾਉਣਾ, ਕਦੇ ਹੱਸਣ ਖੇਡਣ ਨਹੀਂ ਦਿੱਤਾ, ਇੱਥੇ ਦਾ ਤੁਹਾਡੀ ਦਾਦੀ ਤੋਂ ਕੀ ਕਰਾਉਣਾ। ਰਵੀ ਤੇ ਵਿੱਕੀ ਦੋਵੇਂ ਭਰਾ ਵਧੀਆ ਪੜ੍ਹਦੇ ਸੀ। ਮਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਵੀ ਦਾਦੀ ਵਧੀਆ ਨਾ ਲੱਗਦੀ। ਕਦੇ ਨਾ ਕਹਿੰਦੇ ਦਾਦੀ ਕੋਲ ਜਾਣਾ, ਕਦੇ ਪਿੰਡ ਵੀ ਨਾ ਜਾਂਦੇ। ਰਵੀ ਚੰਗਾ ਪੜ੍ਹਦਾ ਹੋਣ ਕਰਕੇ ਕਲਪਨਾ ਬਹੁਤ ਖੁਸ਼ ਹੁੰਦੀ। ਹਮੇਸ਼ਾ ਇਹੀ ਸੋਚਦੀ ਆਪਣੇ ਬੇਟੇ ਨੂੰ ਅਫਸਰ ਬਣਾਉਣਾ। ਰਵੀ ਤੇ ਵਿੱਕੀ ਦੀ ਹਰ ਲੋੜ ਪੂਰੀ ਕਰਦੀ ਤੇ ਦੋਵਾਂ ਨੂੰ ਮੂੰਹ ਮੰਗੀ ਚੀਜ਼ ਮਿਲਦੀ। ਕਲਪਨਾ ਦੀ ਸੱਸ ਬਿਮਾਰ ਹੋ ਗਈ। ਰਜੇਸ਼ ਜਾ ਕੇ ਪਤਾ ਲੈ ਆਇਆ ਸੀ, ਪਰ ਕਲਪਨਾ ਨਾ ਗਈ। ਇੱਕ ਦਿਨ ਰਜੇਸ਼ ਨੂੰ ਆਪਣੀ ਮਾਂ ਦੀ ਮੌਤ ਦੀ ਖਬਰ ਆਈ। ਕਲਪਨਾ ਤੇ ਰਜੇਸ਼ ਦੋਨੇ ਚਲੇ ਗਏ। ਸੰਸਕਾਰ ਤੋਂ ਬਾਅਦ ਪਿੰਡ ਨੂੰ ਸ਼ਾਮ ਨੂੰ ਵਾਪਸ ਸ਼ਹਿਰ ਆ ਗਏ। ਬਸ ਫਿਰ ਪਿੰਡ ਇਕੱਲਾ ਰਜੇਸ਼ ਹੀ ਰਹਿ ਗਿਆ। ਦੋ ਦਿਨ ਲਾ ਕੇ ਆ ਗਿਆ। ਰੌਸ਼ਨ ਲਾਲ ਤੇ ਉਹਦੀ ਘਰਵਾਲੀ ਦੋਵੇਂ ਚਲੇ ਗਏ। ਦਿਨ ਬੀਤਦੇ ਗਏ। ਹੁਣ ਕਲਪਨਾ ਨੇ ਘਰ ਝਾੜੂ ਪੋਚਾ ਲਾਉਣ ਵਾਲੀ ਇੱਕ ਕੰਮ ਵਾਲੀ ਵੀ ਰੱਖ ਲਈ ਸੀ। ਰਜੇਸ਼ ਨੇ ਕਿਹਾ ਕਿ ਕੱਪੜੇ ਧੋਣ ਵਾਲੀ ਵੀ ਰੱਖ ਲੈ, ਪਰ ਕਲਪਨਾ ਨੂੰ ਪਸੰਦ ਨਹੀਂ ਸੀ ਕਿਸੇ ਹੋਰ ਦੇ ਕੱਪੜੇ ਤੋਂ ਧੋਣੇ। ਹੌਲੀ ਹੌਲੀ ਹੱਸਦੇ ਖੇਡਦੇ ਵਧੀਆ ਜ਼ਿੰਦਗੀ ਬਤੀਤ ਹੋ ਰਹੀ ਸੀ।
ਰਵੀ ਨੇ ਵਧੀਆ ਕੋਰਸ ਕਰ ਲਿਆ ਸੀ ਤੇ ਉਸ ਨੂੰ ਇੱਕ ਪ੍ਰਾਈਵੇਟ ਜੌਬ ਮਿਲ ਗਈ ਸੀ ਤੇ ਰੋਜ਼ ਆਪਣੀ ਜੌਬ ਤੇ ਜਾਂਦਾ। ਵਿੱਕੀ ਨੇ ਵੀ ਪੜ੍ਹਾਈ ਪੂਰੀ ਕਰਕੇ ਇੱਕ ਸ਼ੋਅਰੂਮ ਖੋਲ੍ਹ ਲਿਆ। ਰਵੀ ਨੇ ਆਪਣੇ ਮੰਮੀ ਪਾਪਾ ਦੀ ਸਲਾਹ ਨਾਲ ਲਵ ਮੈਰਿਜ ਕਰਵਾ ਲਈ। ਕਲਪਨਾ ਤੇ ਰਜੇਸ਼ ਨੇ ਵੀ ਪੂਰਾ ਸਾਥ ਦਿੱਤਾ। ਰਵੀ ਦਾ ਇੱਕੋ, ਚਲੋ ਬੱਚੇ ਇੱਕ ਦੂਜੇ ਨੂੰ ਪਿਆਰ ਕਰਦੇ ਹਨ, ਵਧੀਆ ਵਿਆਹ ਕੀਤਾ। ਪਰ ਪਿੰਡ ਵਾਲੇ ਨਹੀਂ ਸੀ ਆਏ। ਰਜੇਸ਼ ਦਾ ਭਰਾ ਇੱਕ ਦਿਨ ਹੀ ਆ ਕੇ ਮੁੜ ਗਿਆ ਸੀ, ਪਰ ਰਜੇਸ਼ ਨੇ ਕਹਿ ਦਿੱਤਾ ਸੀ ਕਿ ਮੇਰੇ ਬੇਟਿਆਂ ਦੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਮੈਂ ਕਿਸੇ ਦੀ ਨਹੀਂ ਸੁਣਦਾ ਤੇ ਨਾ ਚਾਹੁੰਦਾ ਕਿ ਮੇਰੇ ਪਰਿਵਾਰ ਦੇ ਮਾਮਲੇ ਵਿੱਚ ਕੋਈ ਬੋਲੇ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।